ਨਗਰ ਕੌਂਸਲ ਗੁਰਦਾਸਪੁਰ ਨੇ ਅੱਜ ਸਵੇਰੇ ਵੱਡੀ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਸ਼ਹਿਰ ਵਿੱਚ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਕੀਤੇ ਨਜ਼ਾਇਜ਼ ਕਬਜ਼ਿਆਂ ਨੂੰ ਹਟਾਉਂਦਿਆਂ ਕਈ ਦੁਕਾਨਦਾਰਾਂ ਦਾ ਸਮਾਨ ਵੀ ਜ਼ਬਤ ਕਰ ਲਿਆ ਗਿਆ। ਨਗਰ ਕੌਂਸਲ ਅਧਿਕਾਰੀਆਂ ਨੇ ਦੱਸਿਆ ਕਿ ਦੁਕਾਨਦਾਰਾਂ ਨੂੰ ਨੋਟਿਸ ਭੇਜਣ ਦੇ ਬਾਵਜੂਦ ਵੀ ਕਈ ਦੁਕਾਨਦਾਰਾਂ ਨੇ ਆਪਣਾ ਕਬਜ਼ਾ ਨਹੀਂ ਛੱਡਿਆ, ਜਿਸ ਕਾਰਨ ਅੱਜ ਸਵੇਰੇ ਹੀ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਨਗਰ ਕੌਂਸਲ ਦੇ ਸੁਪਰਡੈਂਟ ਅਸ਼ੋਕ ਕੁਮਾਰ ਨੇ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ।
ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਅਸੀਂ ਸ਼ਹਿਰ ਨੂੰ ਇਨਕਰੋਚਮੈਂਟ ਰਹਿਤ ਕਰਨ ਲਈ ਪਿਛਲੇ 15 ਦਿਨ ਤੋਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਵਿੱਚ ਵੱਖ-ਵੱਖ ਰੋਡ, ਵੱਖ-ਵੱਖ ਏਰੀਏ ਜਿਹੜੇ ਅਸੀਂ ਉਹ ਜਿਹੜੇ ਆ ਉਹਦਾ ਸ਼ਡਿਊਲ ਬਣਾਇਆ ਹੋਇਆ, ਉਹਦੇ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ। ਅੱਜ ਅਸੀਂ ਤਕਰੀਬਨ 25 ਤੋਂ 30 ਕਰਾਏ ਆ, ਕੀਤੇ ਆ। ਔਰ ਮੈਂ ਦੁਕਾਨਦਾਰਾਂ ਨੂੰ ਵੀ ਇਹੋ ਅਪੀਲ ਕਰਨਾ ਵੀ ਪੂਰਨ ਸਹਿਯੋਗ ਦਿਆ ਕਰੋ। ਪੜ੍ਹੇ ਲਿਖੇ ਵਰਗ ਵੇਖੋ ਕੀ ਹਾਲ ਕਰਨ ਦੇ। ਇਹਨਾਂ ਨੂੰ ਮੁਨਾਦੀ ਵੀ ਕਰਾਈ ਹੈ, ਨੋਟਿਸ ਵੀ ਦਿੱਤੇ ਆ। ਹੁਣ ਤੁਸੀਂ ਬਿਹਤਰ ਜਾਣਦੇ ਹੋ, ਵੇਖੋ ਫਿਸ਼ ਮਾਰਕੀਟ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਹੀ ਗਿਆ, ਕਿਉਂਕਿ ਜਦੋਂ ਅਸੀਂ ਵੀ ਲਗਾਤਾਰ ਤੁਰੇ ਰਵਾਂਗੇ ਨਾ ਜੀ, ਜੇ ਅਸੀਂ ਬੰਦ ਹੋ ਜਾਂਗੇ ਫਿਰ ਕੰਮ ਜਿਹੜਾ ਲਟਕ ਹੋ ਜਾਂਦਾ, ਤੇ ਜੇ ਅਸੀਂ ਵੀ ਤੁਰੇ ਰਹੀਏ, ਇਹ ਵੀ ਸਾਨੂੰ ਸਹਿਯੋਗ ਦੇਣ ਤੇ ਆਪਣੇ ਆਪ ਲੋਕਾਂ ਲਈ ਬਹੁਤ ਵਧੀਆ। 2-3% ਲੋਕ ਹੁੰਦੇ ਜਿਹੜੇ ਇਤਰਾਜ਼ ਕਰਦੇ ਆ, ਜ਼ਿਆਦਾਤਰ ਲੋਕ ਬਹੁਤ ਖੁਸ਼ ਹੁੰਦੇ ਆ, ਪਬਲਿਕ ਬਹੁਤ ਖੁਸ਼ ਹੁੰਦੀ ਆ, ਲੋਕਾਂ ਨੂੰ ਲੰਘਣ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਤੇ ਵਧੀਆ ਆ ਸਾਰੇ ਦੁਕਾਨਦਾਰ, 1-2% ਹੁੰਦੇ ਆ ਭਾਜੀ ਜਿਨ੍ਹਾਂ ਨੇ ਟੈਂਪਰੇਰੀ ਇਨਕਰੋਚਮੈਂਟਾਂ ਕੀਤੀਆਂ ਔਰ ਜੇ ਤੋਂ ਬਿਨਾਂ ਰਿਹਾ ਹੀ ਨਹੀਂ ਜਾ ਸਕਦਾ। ਵੇਖੋ ਇਹ ਤੁਹਾਡੇ ਸਾਹਮਣੇ ਮਨਿਆਰੀ ਵਾਲੇ ਦੋਵੇਂ ਪੜ੍ਹੇ ਲਿਖੇ ਵੈਲ ਕੁਆਲੀਫਾਈਡ ਬੰਦੇ, ਤਿੰਨ ਵਾਰੀ ਕਹਿ ਚੁੱਕਿਆ, ਔਰ ਇੱਕ ਐਡਵੋਕੇਟ। ਹੈਰਾਨਗੀ ਵਾਲੀ ਗੱਲ ਆ ਵੀ ਪੜ੍ਹਿਆ ਲਿਖਿਆ ਵਰਗ ਵੀ ਇਹ ਕੰਮ ਕਰੇ। ਨਹੀਂ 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 ਭਾਜੀ, ਟਾਰਗੇਟ ਜੇ ਇਦਾਂ ਹੋਵੇ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਸਾਰਾ ਟਾਰਗੇਟ ਕਿੱਥੋਂ? ਦੁਕਾਨਦਾਰਾਂ ਨੂੰ ਇਹੋ ਆ ਵੀ ਸਾਨੂੰ ਨਗਰ ਕੌਂਸਲ ਨੂੰ ਸਹਿਯੋਗ ਦਿਓ, ਅਸੀਂ ਤੁਹਾਡੀ ਬਿਹਤਰੀ ਵਾਸਤੇ ਕੰਮ ਕਰਨ ਡੇ ਆ। ਹੁਣ ਬਾਜ਼ਾਰਾਂ ਦੇ ਵਿੱਚ ਜਿਹੜਾ ਵਪਾਰ ਮੰਡਲ ਆ ਉਹ ਸਾਡੇ ਨਾਲ ਬਿਲਕੁਲ ਖੜਾ ਹੈ। ਉਹ ਕਹਿੰਦੇ ਵੀ ਠੀਕ ਹੈ ਵੀ ਤੁਹਾਡੇ ਇਹ ਕਰਨ ਨਾਲ ਲੋਕਾਂ ਦੇ ਅੰਦਰ, ਦੁਕਾਨਦਾਰਾਂ ਦੇ ਜਿਹੜੀਆਂ ਦੁਕਾਨਾਂ ਦੇ ਗਾਹਕ ਆਏ ਨੇ ਤੇ ਲੋਕੀ ਅੰਦਰ ਆਉਂਦੇ ਨਹੀਂ। ਬਾਹਰ ਦੇ ਲੋਕ ਜਿੰਨੇ ਵੀ ਆ, ਸੰਡੇ ਬਾਜ਼ਾਰ ਲੱਗ ਜਾਂਦਾ ਸੀ, ਕਦੇ ਕੁਝ ਲੱਗ ਜਾਂਦਾ ਸੀ, ਉਹਦੇ ਵਿੱਚ ਵੀ ਅਸੀਂ ਪੂਰੇ ਸਤਰਕ ਹੋਏ ਆ ਵੀ ਕੱਲ ਸੰਡੇ ਬਾਜ਼ਾਰ ਵਾਲਾ ਲੋਕ ਆ ਜਾਂਦੇ ਆ ਬਾਹਰੋਂ ਵਿਚਾਰੇ ਜਿਹੜੇ ਇੱਥੇ ਟੈਕਸ ਭਰਨ ਦੇ ਆ, ਸਾਰਾ GST ਤਾਰਨ ਦੇ ਆ, ਉਹ ਦੁਕਾਨਦਾਰ ਉੱਦਾਂ ਬੈਠੇ ਜਿਹੜੇ ਬਾਹਰੋਂ ਆ ਜਾਂਦੇ ਆ ਸੇਲਾਂ ਸੂਲਾਂ ਲਾ ਕੇ, ਨਾਲੇ ਤੇ ਇਨਕਰੋਚਮੈਂਟ ਕਰਦੇ ਤੇ ਨਾਲੇ ਗੰਦ ਪਾਏ, ਨਾ ਕੋਈ ਟੈਕਸ ਦਿੰਦੇ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।